ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਟੂਟੀ ਗੰਢਣ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਮੁਗਲ ਫੌਜਾਂ ਦੁਆਰਾ ਜਦੋਂ ਘੇਰਾਬੰਦੀ ਕੀਤੀ ਗਈ, ਸਾਰੇ ਰਸਤੇ ਬੰਦ ਕਰ ਦਿੱਤੇ ਗਏ, ਕਿਸੇ ਨੂੰ ਵੀ ਕਿਲ੍ਹੇ ਅੰਦਰ ਆਉਣ ਦੀ ਆਗਿਆ ਨਹੀਂ, ਕਿਸੇ ਪ੍ਰਕਾਰ ਦਾ ਕੋਈ ਰਾਸ਼ਨ ਸਿੱਧਾ ਕਿਲ੍ਹੇ ਅੰਦਰ ਨਹੀਂ ਲਿਜਾਇਆ ਜਾ ਸਕਦਾ। ਹੁਣ ਸਤਿਗੁਰਾਂ ਦੇ ਕਿਲ੍ਹੇ ਦੇ ਵਿੱਚ ਜਿਹੜੇ ਸਿੰਘ ਨੇ, ਉਹਨਾਂ ਦੇ ਕੋਲ ਸੀਮਤ ਰਾਸ਼ਨ ਹੈ। ਜਦੋਂ ਵੀ ਸਤਿਗੁਰਾਂ ਦੇ ਸਿੰਘਾਂ ਨੇ ਪੀਣ ਪੀਣਾ, ਤਾਂ ਉਸ ਸਮੇਂ ਦਰਖਤਾਂ ਦੇ ਸੱਕ ਲਾਹ ਕੇ ਨਾਲ ਪੀਹ ਲੈਣੇ, ਤਾਂ ਜੋ ਕਿ ਜਿਹੜਾ ਰਾਸ਼ਨ ਹੈ ਜ਼ਿਆਦਾ ਦੇਰ ਤੱਕ ਚੱਲ ਜਾਵੇ। ਇੱਥੋਂ ਤੱਕ ਇਤਿਹਾਸਕਾਰ ਲਿਖਦੇ ਨੇ ਕਿ ਸਤਿਗੁਰਾਂ ਦੇ ਸਿੰਘਾਂ ਨੇ ਦਰਖਤਾਂ ਦੇ ਪੱਤੇ ਤੋੜ-ਤੋੜ ਕੇ ਖਾਧੇ ਹਨ, ਉਹਦੇ ਨਾਲ ਆਪਣਾ ਗੁਜ਼ਾਰਾ ਕੀਤਾ। ਜਦੋਂ ਪਾਣੀ ਦੀ ਘਾਟ ਪਈ, ਚਾਰ ਸਿੰਘਾਂ ਨੇ ਬਾਹਰ ਪਾਣੀ ਲੈਣ ਵਾਸਤੇ ਜਾਣਾ, ਚਾਰ ਸਿੰਘਾਂ ਨੇ ਪਾਣੀ ਲੈਣ ਵਾਸਤੇ ਜਾਣਾ ਤੇ ਦੋਏ ਸਿੰਘ ਵਾਪਸ ਮੁੜਦੇ, ਦੋ ਸਿੰਘ ਉੱਥੇ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ। ਪਾਣੀ ਦੇ ਬਦਲੇ ਵੀ ਗੁਰੂ ਦੇ ਸਿੰਘਾਂ ਨੂੰ ਸ਼ਹੀਦੀਆਂ ਪ੍ਰਾਪਤ ਕਰਨੀਆਂ ਪੈ ਗਈਆਂ। ਰਾਸ਼ਨ ਪਾਣੀ ਦੀ ਘਾਟ ਹੋਣ ਕਰਕੇ ਗੁਰੂ ਦੇ ਸਿੰਘਾਂ ਦੇ ਸਰੀਰ ਨਿਰਬਲ ਹੋ ਗਏ, ਕਮਜ਼ੋਰ ਹੋ ਗਏ। ਕੁਝ ਸਿੰਘਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ, ਇਹ ਜਿਹੜੇ ਮੁਗਲ ਨੇ ਇਹ ਕਸਮਾਂ ਖਾਂਦੇ ਹਨ, ਆਟੇ ਦੀਆਂ ਗਊਆਂ ਬਣਾਈਆਂ ਨੇ, ਕੁਰਾਨਾਂ ਦੀਆਂ ਕਸਮਾਂ ਖਾਂਦੇ ਨੇ ਕਿ ਤੁਸੀਂ ਕਿਲ੍ਹਾ ਛੱਡ ਕੇ ਚਲੇ ਜਾਓ, ਤੁਹਾਨੂੰ ਕੁਝ ਨਹੀਂ ਆਖਾਂਗੇ। ਕਿਉਂ ਨਾ ਆਪਾਂ ਇਹਨਾਂ ਦੀਆਂ ਕਸਮਾਂ ਤੇ ਇਤਬਾਰ ਕਰ ਲਈਏ, ਵਿਸ਼ਵਾਸ ਕਰ ਲਈਏ, ਆਪਾਂ ਕਿਲ੍ਹਾ ਛੱਡ ਕੇ ਚਲੇ ਜਾਈਏ। ਸਤਿਗੁਰੂ ਮਹਾਰਾਜ ਜੀ ਆਖਣ ਲੱਗੇ, ਭਾਈ ਇਹਨਾਂ ਦੀਆਂ ਕਸਮਾਂ ਤੇ ਇਤਬਾਰ ਨਾ ਕਰੋ, ਇਹਨਾਂ ਦੀਆਂ ਜਿਹੜੀਆਂ ਕਸਮਾਂ ਨੇ ਝੂਠੀਆਂ ਨੇ। ਸਤਿਗੁਰੂ ਮਹਾਰਾਜ ਜੀ ਦੂਰ ਦ੍ਰਿਸ਼ਟੀ ਦੇ ਮਾਲਕ ਆਖਣ ਲੱਗੇ, ਭਾਈ ਇਹਨਾਂ ਦੀਆਂ ਚਾਲਾਂ ਤੇ, ਇਹਨਾਂ ਦੀਆਂ ਕਸਮਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਪਰ ਕਈ ਮਹੀਨਿਆਂ ਦੇ ਭੁੱਖੇ ਪਿਆਸੇ ਸਿੰਘ ਭੁੱਖ ਪਿਆਸ ਤੋਂ ਤੰਗ ਆਏ ਸਤਿਗੁਰੂ ਮਹਾਰਾਜ ਜੀ ਨੂੰ ਆਖਣ ਲੱਗੇ, ਮਹਾਰਾਜ ਜੀ, ਜੇ ਤੁਸੀਂ ਕਿਲ੍ਹਾ ਛੱਡ ਕੇ ਨਹੀਂ ਜਾਂਦੇ ਤਾਂ ਕਿਰਪਾ ਕਰੋ ਸਾਨੂੰ ਫਿਰ ਘਰਾਂ ਨੂੰ ਜਾਣ ਦੀ ਆਗਿਆ ਦਿਓ, ਸਾਡੇ ਕੋਲੋਂ ਹੋਰ ਭੁੱਖ ਪਿਆਸ ਸਹਿਣ ਨਹੀਂ ਹੁੰਦੀ, ਕਿਰਪਾ ਕਰੋ ਸਾਨੂੰ ਜਾਣ ਦੀ ਆਗਿਆ ਦਿਓ। ਸਤਿਗੁਰੂ ਮਹਾਰਾਜ ਜੀ ਆਖਣ ਲੱਗੇ, ਭਾਈ ਕੋਈ ਨਾ ਚਲੇ ਜਾਣਾ, ਕੁਝ ਦਿਨ ਹੋਰ ਠਹਿਰੋ। ਸਤਿਗੁਰੂ ਮਹਾਰਾਜ ਜੀ ਨੂੰ ਆਖਣ ਲੱਗੇ, ਨਹੀਂ ਮਹਾਰਾਜ ਜੀ, ਤੇ ਕਿਲ੍ਹਾ ਛੱਡੋ ਤੇ ਨਹੀਂ ਸਾਨੂੰ ਜਾਣ ਦੀ ਆਗਿਆ ਦਿਓ। ਸਤਿਗੁਰੂ ਮਹਾਰਾਜ ਜੀ ਨੇ ਸਾਰੇ ਸਿੰਘਾਂ ਨੂੰ ਇਕੱਠਿਆਂ ਕੀਤਾ ਹੈ ਤੇ ਆਖਣਾ ਕੀਤਾ ਕਿ ਭਾਈ ਸਿੰਘੋ, ਜਿਹੜੇ ਜਿਹੜੇ ਸਿੰਘ ਭਾਈ ਜਾਣਾ ਚਾਹੁੰਦੇ ਨੇ ਕਿਲ੍ਹਾ ਛੱਡ ਕੇ ਜਾ ਸਕਦੇ ਹੋ, ਪਰ ਆਹ ਕਾਗਜ਼ ਤੇ ਕਲਮ ਪਿਆ, ਇਹਦੇ ਉੱਪਰ ਲਿਖ ਕੇ ਦਿਓ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੰਘ ਨਹੀਂ। ਦਸਤਖਤ ਕਰ ਦਿਓ ਤੇ ਘਰਾਂ ਨੂੰ ਭਾਈ ਜਾ ਸਕਦੇ ਹੋ। ਸਤਿਗੁਰੂ ਮਹਾਰਾਜ ਨੇ ਜਦੋਂ ਇਹ ਗੱਲ ਆਖੀ ਤਾਂ ਮਾਝਾ ਖੇਤਰ ਝਬਾਲ ਪਿੰਡ ਦੇ ਰਹਿਣ ਵਾਲੇ ਭਾਈ ਮਹਾਂ ਸਿੰਘ, ਉਹਦੇ ਨੇਤਰਤਵ ਦੇ ਵਿੱਚ 40 ਨੌਜਵਾਨ ਸਿੰਘਾਂ ਨੇ ਸਤਿਗੁਰਾਂ ਨੂੰ ਲਿਖ ਕੇ ਦੇ ਦਿੱਤਾ।
ਉਹਨਾਂ ਦੀ ਅਗਵਾਈ ਦੇ ਵਿੱਚ 40 ਸਿੰਘਾਂ ਨੇ ਲਿਖ ਕੇ ਦਿੱਤਾ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੰਘ ਨਹੀਂ। ਚਿੱਠੀ ਪੱਤਰ ਬਣਾ ਕੇ ਵਿਦਾਵਾ ਤਿਆਗ ਪੱਤਰ ਲਿਖ ਕੇ ਸਤਿਗੁਰਾਂ ਨੂੰ ਫੜਾ ਦਿੱਤਾ। ਸਤਿਗੁਰੂ ਮਹਾਰਾਜ ਜੀ ਨੇ ਚਿੱਠੀ ਪੱਤਰਕਾ ਫੜੀ ਹੈ, ਆਪਣੇ ਕਮਰ ਕਸੇ ਦੇ ਵਿੱਚ ਰੱਖ ਲਈ, ਜਾਣ ਦੀ ਆਗਿਆ ਦੇ ਦਿੱਤੀ। ਰਾਤ ਦੇ ਹਨੇਰੇ ਵਿੱਚ ਉਹਨਾਂ ਮੁਗਲ ਫੌਜਾਂ ਤੋਂ ਬਚਦਿਆਂ ਹੋਇਆਂ ਇਹ 40 ਨੌਜਵਾਨ ਸਿੰਘ ਜਦੋਂ ਝਬਾਲ ਨਗਰ ਪਹੁੰਚੇ ਤਾਂ ਉੱਥੋਂ ਦੀਆਂ ਸੰਗਤਾਂ ਨੇ ਵੇਖਿਆ ਕਿ 40 ਸਿੰਘ ਅਨੰਦਪੁਰ ਸਾਹਿਬ ਤੋਂ ਆਏ ਨੇ, ਹੋ ਸਕਦਾ ਲੜਾਈ ਮਿਟ ਗਈ ਹੋਵੇ, ਉਹ ਮੁਗਲ ਫੌਜਾਂ ਪਿੱਛੇ ਹਟ ਗਈਆਂ ਹੋਣ। ਪੁੱਛਣਾ ਕੀਤਾ ਆ ਕੇ ਉਹਨਾਂ ਨੇ ਕਿ ਭਾਈ ਤੁਸੀਂ ਅਨੰਦਪੁਰ ਸਾਹਿਬ ਤੋਂ ਆਏ ਹੋ, ਕੀ ਲੜਾਈ ਉੱਥੇ ਖਤਮ ਹੋ ਗਈ ਹੈ? ਉਹ ਮੁਗਲ ਫੌਜਾਂ ਸੀ ਜਿਹੜੀਆਂ ਪਿੱਛੇ ਹਟ ਗਈਆਂ ਨੇ। ਤਾਂ ਇਹਨਾਂ ਨੇ ਦੱਸਣਾ ਕੀਤਾ ਕਿ ਅਸੀਂ ਤੇ ਸਰੀਰਕ ਦੁੱਖਾਂ ਤੋਂ ਤੰਗ ਆ ਕੇ ਭੁੱਖ ਪਿਆਸ ਨੂੰ ਨਾ ਸਹਿਣ ਕਰਦਿਆਂ ਹੋਇਆਂ ਗੁਰੂ ਤੋਂ ਬੇਮੁਖ ਹੋ ਕੇ ਗੁਰੂ ਨੂੰ ਬੇਦਾਵਾ ਲਿਖ ਕੇ ਦੇ ਆਏ ਆ। ਜਦੋਂ ਇੰਨੀ ਗੱਲ ਆਖੀ ਤਾਂ ਪਿੰਡ ਦੇ ਬਜ਼ੁਰਗ ਲੋਕਾਂ ਨੇ ਤੇ ਉੱਥੋਂ ਦੀਆਂ ਔਰਤਾਂ ਨੇ ਲਾਹਨਤਾਂ ਪਾਈਆਂ, ਉਹ ਕਿ ਤੁਸੀਂ ਮਰ ਕਿਉਂ ਨਾ ਗਏ, ਗੁਰੂ ਨੂੰ ਬੇਦਾਵਾ ਦੇ ਕੇ, ਗੁਰੂ ਨੂੰ ਪਿੱਠ ਦਿਖਾ ਕੇ ਗੁਰੂ ਤੋਂ ਬੇਮੁਖ ਹੋ ਕੇ ਆ ਗਏ ਹੋ, ਤੁਸੀਂ ਮਰ ਕਿਉਂ ਨਾ ਗਏ? ਇਹਦੇ ਨਾਲੋਂ ਚੰਗਾ ਹੁੰਦਾ ਤੁਸੀਂ ਉੱਥੇ ਸ਼ਹੀਦੀਆਂ ਪਾਉਂਦੇ, ਅਸੀਂ ਸ਼ਹੀਦਾਂ ਦੇ ਪਰਿਵਾਰ ਕਹਿਲਾਉਂਦੇ, ਅਸੀਂ ਸ਼ਹੀਦ ਦੀਆਂ ਪਤਨੀਆਂ ਕਹਿਲਾਉਂਦੀਆਂ। ਉੱਥੋਂ ਦੀਆਂ ਔਰਤਾਂ ਵੀ ਲਾਹਨਤਾਂ ਪਾਉਂਦੀਆਂ ਨੇ, ਉੱਥੋਂ ਦੇ ਬਜ਼ੁਰਗ ਲਾਹਨਤਾਂ ਪਾਉਂਦੇ ਨੇ ਕਿ ਤੁਸੀਂ ਮਰ ਜਾਣਾ ਸੀ ਤੇ ਪਰ ਗੁਰੂ ਨੂੰ ਪਿੱਠ ਨਹੀਂ ਸੀ ਦਿਖਾਉਣੀ, ਗੁਰੂ ਨੂੰ ਧੋਖਾ ਨਹੀਂ ਸੀ ਦੇਣਾ, ਗੁਰੂ ਦੇ ਨਾਲ ਗਦਾਰੀ ਨਹੀਂ ਸੀ ਕਰਨੀ ਸੀ, ਆਪਣਾ ਸਿਰ ਉੱਚਾ ਕਰਕੇ ਜਿਉਂਦੇ ਅਸੀਂ ਸ਼ਹੀਦਾਂ ਦੇ ਮਾਤਾ ਪਿਤਾ ਹਾਂ, ਅਸੀਂ ਸ਼ਹੀਦਾਂ ਦੇ ਪਰਿਵਾਰ ਹਾਂ। ਜਦੋਂ ਲਾਹਨਤਾਂ ਪਈਆਂ, ਉੱਥੋਂ ਦੀਆਂ ਔਰਤਾਂ ਸਭ ਨੇ ਇਕੱਠੀਆਂ ਹੋ ਕੇ ਇੱਕ ਸਭਾ ਬੁਲਾਈ ਹੈ, ਜਿਹਦੀ ਅਗਵਾਈ ਮਾਤਾ ਭਾਗ ਕੌਰ ਜੀ ਕਰ ਰਹੇ ਨੇ। ਉੱਚੀ ਆਵਾਜ਼ ਦੇ ਵਿੱਚ ਉਹਨਾਂ ਨੇ ਭਾਸ਼ਣ ਦਿੱਤਾ ਹੈ ਇਹਨਾਂ ਸਾਰੇ ਪੁਰਸ਼ਾਂ ਨੂੰ, ਆਖਣਾ ਕੀਤਾ ਕਿ ਤੁਸੀਂ ਸਾਡੇ ਵਾਲੇ ਬਸਤਰ ਪਹਿਨੋ, ਔਰਤਾਂ ਵਾਲੇ, ਸਾਡੇ ਗਹਿਣੇ ਪਹਿਨੋ ਤੇ ਘਰ ਦੇ ਕੰਮਕਾਰ ਸਾਂਭੋ, ਤੁਹਾਡੇ ਪੁਰਸ਼ਾਂ ਵਾਲੇ ਸ਼ਸਤਰ ਤੇ ਬਸਤਰ ਸਾਨੂੰ ਦਿਓ, ਅਸੀਂ ਗੁਰੂ ਸਾਹਿਬ ਦੇ ਨਾਲ ਜਾ ਕੇ ਜੰਗ ਦੇ ਵਿੱਚ ਲੜ ਕੇ ਸ਼ਹੀਦੀਆਂ ਪ੍ਰਾਪਤ ਕਰਾਂਗੀਆਂ। ਤੁਹਾਨੂੰ ਮਰਦ ਕਹਾਉਣ ਦਾ ਕੋਈ ਅਧਿਕਾਰ ਨਹੀਂ, ਤੁਸੀਂ ਗੁਰੂ ਤੋਂ ਬੇਮੁਖ ਹੋ ਕੇ ਗੁਰੂ ਨੂੰ ਬੇਦਾਵਾ ਦੇ ਕੇ ਆ ਗਏ ਹੋ, ਤੁਸੀਂ ਮਰ ਜਾਣਾ ਸੀ। ਤੁਸੀਂ ਇਸ ਤਰ੍ਹਾਂ ਕਰੋ, ਘਰ ਦੇ ਕੰਮਕਾਰ ਸਾਂਭੋ, ਤੁਹਾਡੇ ਸ਼ਸਤਰ ਤੇ ਬਸਤਰ ਸਾਨੂੰ ਦਿਓ, ਅਸੀਂ ਯੁੱਧ ਦੇ ਵੱਲ, ਜੰਗ ਦੇ ਵੱਲ ਚੱਲੇ ਹਾਂ। ਹੁਣ ਉਹਨਾਂ ਬੀਬੀਆਂ ਦਾ ਕਿਹਾ ਇੱਕ ਇੱਕ ਵਚਨ, ਇੱਕ ਇੱਕ ਭਾਸ਼ਣ ਇਹਨਾਂ ਦੇ ਦਿਲ ਤੇ ਤੀਰ ਵਾਂਗ ਲੱਗ ਰਿਹਾ ਹੈ। ਬੜਾ ਇਹਨਾਂ ਜਦੋਂ ਤਿਰਸਕਾਰ ਹੋਇਆ, ਲਾਹਨਤਾਂ ਪਈਆਂ, ਫਿਰ ਇਹਨਾਂ ਦੇ ਮਨ ਵਿੱਚ ਪਛਤਾਵਾ ਹੋਇਆ। ਭਾਈ ਮਹਾਂ ਸਿੰਘ ਨੇ ਉਸੇ ਸਮੇਂ ਸਤਿਗੁਰਾਂ ਦੇ ਕੋਲੋਂ ਮਾਫੀ ਮੰਗਣ ਦੀ ਯੋਜਨਾ ਬਣਾਈ ਹੈ। ਸਾਰੇ ਸਿੰਘਾਂ ਨੇ ਇਕੱਤਰਤ ਹੋ ਕੇ, ਇਕੱਠੇ ਹੋ ਕੇ ਵਿਉਂਤ ਬਣਾਈ ਕਿ ਸਤਿਗੁਰਾਂ ਦੇ ਕੋਲੋਂ ਮਾਫੀ ਮੰਗੀਏ।
ਫਿਰ ਮਨ ਵਿੱਚ ਸੋਚਦੇ ਨੇ, ਆਪਾਂ ਤੇ ਸਤਿਗੁਰਾਂ ਨੂੰ ਲਿਖ ਕੇ ਦੇ ਆਏ ਹਾਂ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੰਘ ਨਹੀਂ, ਕਿਹੜੇ ਮੂੰਹ ਦੇ ਨਾਲ ਸਤਿਗੁਰਾਂ ਦੇ ਕੋਲੋਂ ਜਾ ਕੇ ਮਾਫੀ ਮੰਗਾਂਗੇ। ਹੁਣ ਲੋੜ ਸੀ ਕਿਸੇ ਪਰਉਪਕਾਰੀ ਵਿਚੋਲੇ ਦੀ ਕਿ ਸਤਿਗੁਰਾਂ ਦੇ ਕੋਲੋਂ ਮਾਫ ਕਰਵਾ ਸਕੇ, ਮਾਫੀ ਦਵਾ ਸਕੇ। ਇਹਦੇ ਵਾਸਤੇ ਸਾਰਿਆਂ ਦਾ ਵਿਚਾਰ ਬਣਿਆ ਕਿ ਮਾਈ ਭਾਗ ਕੌਰ ਜੀ ਨੂੰ ਬੇਨਤੀ ਕਰੀਏ। ਮਾਤਾ ਭਾਗ ਕੌਰ ਜੀ ਦੇ ਕੋਲ ਬੇਨਤੀ ਕੀਤੀ ਸਾਰਿਆਂ ਨੇ ਇਕੱਤਰਿਤ ਹੋ ਕੇ ਕਿ ਮਾਤਾ ਜੀ, ਤੁਸੀਂ ਕਿਰਪਾ ਕਰੋ, ਸਾਡੇ ਜਥੇ ਦੀ ਅਗਵਾਈ ਤੁਸੀਂ ਕਰੋ, ਤੁਸੀਂ ਚੱਲੋ ਸਾਡੇ ਨਾਲ, ਸਾਨੂੰ ਸਤਿਗੁਰਾਂ ਦੇ ਕੋਲੋਂ ਮਾਫੀ ਦਿਵਾਓ, ਅਸੀਂ ਸ਼ਹੀਦੀਆਂ ਪ੍ਰਾਪਤ ਕਰਨ ਲਈ ਤਿਆਰ ਹਾਂ। ਤਾਂ ਮਾਤਾ ਜੀ ਬੜੇ ਖੁਸ਼ ਹੋਏ ਨੇ। ਉਹ ਸਾਰੇ ਗੁਰੂ ਸਾਹਿਬ ਦੀ ਖੋਜ ਦੇ ਵਿੱਚ ਘਰੋਂ ਚੱਲੇ ਨੇ। ਰਸਤੇ ਵਿੱਚ ਉਹਨਾਂ ਨੇ ਜਦੋਂ ਪਤਾ ਕੀਤਾ ਕਿ ਸਤਿਗੁਰੂ ਮਹਾਰਾਜ ਜੀ ਇਹਨਾਂ ਦਿਨਾਂ ਦੇ ਵਿੱਚ ਦੀਨਾ ਕਾਂਗੜ ਨਗਰ ਵਿੱਚ ਹਨ, ਤੇ ਸਤਿਗੁਰਾਂ ਦੇ ਪਿੱਛੇ ਪਿੱਛੇ ਦੀਨਾ ਕਾਂਗੜ ਨਗਰ ਪਹੁੰਚ ਗਏ। ਗੁਰੂ ਸਾਹਿਬ ਜੀ ਲੜਾਈ ਦੀ ਤਿਆਰੀ ਕਰਨ ਵਾਸਤੇ ਉੱਚ ਸਥਾਨ ਦੀ ਖੋਜ ਵਿੱਚ ਸਨ। ਸਤਿਗੁਰੂ ਮਹਾਰਾਜ ਜੀ ਉਹ ਸਥਾਨ ਦੀ ਖੋਜ ਵਿੱਚ ਸਨ ਜਿੱਥੇ ਉਸ ਮੁਗਲ ਫੌਜ ਨੂੰ ਹਰਾਇਆ ਜਾ ਸਕੇ। ਚੌਧਰੀ ਕਪੂਰੇ ਦੇ ਸੁਝਾਅ ਦੇ ਅਨੁਸਾਰ ਜ਼ਿਲ੍ਹਾ ਫਿਰੋਜ਼ਪੁਰ ਪਿੰਡ ਦੇ ਖਿਦਰਾਣਾ ਸਤਿਗੁਰੂ ਮਹਾਰਾਜ ਜੀ ਪਹੁੰਚੇ ਨੇ। ਖਿਦਰਾਣੇ ਪਿੰਡ ਪਹੁੰਚੇ ਤੇ ਇਹ ਸਿੰਘਾਂ ਦਾ ਕਾਫਲਾ ਮਾਈ ਭਾਗ ਕੌਰ ਦੇ ਨਾਲ ਗੁਰੂ ਸਾਹਿਬ ਜੀ ਤੋਂ ਮਾਫੀ ਮੰਗਣ ਲਈ ਉਹਨਾਂ ਦੀ ਖੋਜ ਕਰਦਿਆਂ ਹੋਇਆਂ ਅੱਗੇ ਵਧਦਾ ਜਾ ਰਿਹਾ ਹੈ। ਜਲਦੀ ਇਸ ਕਾਫਲੇ ਨੂੰ ਸਤਿਗੁਰਾਂ ਦੇ ਨੂੰ ਪਤਾ ਲੱਗਿਆ, ਮਾਈ ਭਾਗ ਕੌਰ ਜੀ ਨੂੰ ਪਤਾ ਲੱਗਿਆ ਕਿ ਜਿਹੜਾ ਸਰਹੰਦ ਦਾ ਨਵਾਬ ਵਜ਼ੀਰ ਖਾਨ ਹੈ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਫੌਜ ਲੈ ਕੇ ਸਤਿਗੁਰਾਂ ਦਾ ਪਿੱਛਾ ਕਰ ਰਿਹਾ ਹੈ। ਉਹ ਸਤਿਗੁਰੂ ਮਹਾਰਾਜ ਜੀ ਦਾ ਪਿੱਛਾ ਤਕਾ ਰਿਹਾ ਹੈ। ਤੇ ਉਹਨਾਂ ਨੇ ਸਾਰਿਆਂ ਨੇ ਵਿਚਾਰ ਕੀਤਾ ਕਿ ਹੁਣ ਸਤਿਗੁਰਾਂ ਨੂੰ ਮਿਲਣਾ ਆਪਣਾ ਅਸੰਭਵ ਹੈ। ਹੁਣ ਆਪਾਂ ਸਤਿਗੁਰਾਂ ਦੇ ਕੋਲ ਮਿਲ ਕੇ ਮਾਫੀ ਮੰਗਣ ਦਾ ਆਪਣੇ ਕੋਲ ਟਾਈਮ ਨਹੀਂ, ਕਿਉਂਕਿ ਬੈਰੀ ਫੌਜ ਹੈ ਜਿਹੜੀ ਆਪਣੇ ਬਿਲਕੁਲ ਨਜ਼ਦੀਕ ਪਹੁੰਚ ਗਈ ਹੈ। ਮਾਤਾ ਭਾਗ ਕੌਰ ਨੇ ਉਸੇ ਸਮੇਂ ਵਿਚਾਰ ਬਣਾਇਆ, ਕਿਉਂ ਨਾ ਆਪਾਂ ਇੱਥੇ ਵੈਰੀ ਦਲ ਦੇ ਨਾਲ ਦੋ ਦੋ ਹੱਥ ਕਰੀਏ, ਉਹਨਾਂ ਨੂੰ ਆਪਾਂ ਗੁਰੂ ਸਾਹਿਬ ਤੱਕ ਪਹੁੰਚਣੇ ਨਾ ਦਈਏ। ਭਾਈ ਮਹਾਂ ਸਿੰਘ ਤੇ ਉਹਨਾਂ ਦੇ ਨਾਲ ਦੇ 40 ਸਿੰਘਾਂ ਨੇ ਸੁਝਾਅ ਸਵੀਕਾਰ ਕੀਤਾ। ਇਹਨਾਂ ਨੂੰ ਸੁਝਾਅ ਬਿਲਕੁਲ ਠੀਕ ਲੱਗਿਆ ਕਿ ਕਿਹੜੇ ਮੂੰਹ ਦੇ ਨਾਲ ਸਤਿਗੁਰਾਂ ਦੇ ਕੋਲੋਂ ਜਾ ਕੇ ਮਾਫੀ ਮੰਗਾਂਗੇ। ਸਤਿਗੁਰੂ ਮਹਾਰਾਜ ਤੇ ਆਪੇ ਜਾਣੀ ਜਾਣ ਹਨ, ਉਹ ਸਭ ਜਾਣਦੇ ਨੇ ਇਹਨਾਂ ਨੇ ਕੀ ਕੀਤਾ ਹੈ ਕਿ ਇਹਨਾਂ ਦੇ ਕੋਲ ਜਿਹੜੀਆਂ ਚਾਦਰਾਂ ਸਨ, ਵਾਧੂ ਜਿਹੜੇ ਇਹਨਾਂ ਦੇ ਕੋਲ ਸਿਰੋਪੇ ਸਨ, ਸਾਰੇ ਉੱਚੀਆਂ ਉੱਚੀਆਂ ਝਾੜੀਆਂ ਦੇ ਉੱਪਰ ਪਾ ਦਿੱਤੇ ਨੇ ਤਾਂ ਜੋ ਕਿ ਉਹਨਾਂ ਵੈਰੀਆਂ ਨੂੰ ਪਤਾ ਲੱਗੇ ਕਿ ਇੱਥੇ ਗੁਰੂ ਦੀ ਫੌਜਾਂ ਠਹਿਰੀਆਂ ਹੋਈਆਂ ਨੇ। ਉਹਨਾਂ ਦਾ ਧਿਆਨ ਆਪਣੇ ਵੱਲ ਖਿੱਚਣ ਵਾਸਤੇ ਉੱਚੀਆਂ ਉੱਚੀਆਂ ਝਾੜੀਆਂ ਦੇ ਉੱਪਰ ਆਪਣੀਆਂ ਚਾਦਰਾਂ, ਆਪਣੇ ਸਰੋਪੇ ਪਾ ਦਿੱਤੇ ਨੇ। ਇਸੇ ਤਰ੍ਹਾਂ ਹੀ ਹੋਇਆ, ਜਿਵੇਂ ਵਜ਼ੀਰ ਖਾਨ ਦੀਆਂ ਫੌਜਾਂ ਉੱਥੋਂ ਦੀ ਲੰਘਣ ਲੱਗੀਆਂ, ਉਹਨਾਂ ਦਾ ਧਿਆਨ ਇਹਨਾਂ ਤੇ ਪਿਆ ਤੇ ਇਹਨਾਂ ਨੇ ਅੱਗੋਂ ਭਾਈ ਮਾਤਾ ਭਾਗ ਕੌਰ ਜੀ ਤੇ ਭਾਈ ਮਹਾਂ ਸਿੰਘ ਤੇ ਉਹਨਾਂ 40 ਸਿੰਘਾਂ ਨੇ ਇਹਨਾਂ ਵੈਰੀਆਂ ਦੇ ਉੱਪਰ ਹਮਲਾ ਬੋਲ ਦਿੱਤਾ ਹੈ।
ਵਿਡੰਬਣਾ ਇਹ ਸੀ ਕਿ ਗੁਰੂ ਸਾਹਿਬ ਦੀਆਂ ਫੌਜਾਂ ਵੀ ਇੱਥੋਂ ਕੇਵਲ ਅੱਧਾ ਕੋਹ ਦੂਰੇ ਸਨ, ਟੇਕਰੀ ਦੇ ਸਥਾਨ ਉੱਤੇ ਸਥਿਤ ਸਨ। ਹੁਣ ਭਾਈ ਮਹਾਂ ਸਿੰਘ ਦੇ ਜਥੇ ਨੇ ਆਤਮ ਕੁਰਬਾਨੀ ਦੇਣ ਦੇ ਲਈ ਉਹਨਾਂ ਬੈਰੀ ਦਲਾਂ ਦੇ ਉੱਪਰ ਜਦੋਂ ਹਮਲਾ ਬੋਲਿਆ ਹੈ, ਉਹਨਾਂ ਦੇ ਨਾਲ ਲੋਹਾ ਲੈ ਰਹੇ ਨੇ। ਦੇਖਦਿਆਂ ਦੇਖਦਿਆਂ ਰਣ ਖੇਤਰ ਦੇ ਵਿੱਚ ਲੋਥਾਂ ਦੇ ਢੇਰ ਲੱਗ ਗਏ। ਉਹਨਾਂ ਜ਼ਾਲਮਾਂ ਦਾ ਬੜਾ ਨੁਕਸਾਨ ਕੀਤਾ ਇਹਨਾਂ 40 ਸਿੰਘਾਂ ਨੇ। ਉੱਚੀ ਉੱਚੀ ਆਵਾਜ਼ ਦੇ ਵਿੱਚ ਜੈਕਾਰੇ ਲਾਉਂਦੇ ਨੇ, ਜਿਨ੍ਹਾਂ ਦੀ ਗੂੰਜ ਗੁਰੂ ਸਾਹਿਬ ਦੇ ਤੱਕ ਪਹੁੰਚੀ ਹੈ। ਤੇ ਗੁਰੂ ਸਾਹਿਬ ਨੇ ਉਧਰੋਂ ਟੇਕਰੀ ਤੋਂ ਉਹਨਾਂ ਫੌਜਾਂ ਦੇ ਉੱਪਰ ਆਪਣੇ ਤੀਰਾਂ ਦੀ ਵਰਖਾ ਕਰਨੀ ਸ਼ੁਰੂ ਕਰ ਦਿੱਤੀ ਹੈ। 40 ਸਿੰਘਾਂ ਦਾ ਜਥਾ ਬੜੀ ਬਹਾਦਰੀ ਦੇ ਨਾਲ ਉਹਨਾਂ ਮੁਗਲਾਂ ਦੇ ਨਾਲ ਲੜਿਆ ਅਤੇ ਵੀਰਗਤੀ ਪ੍ਰਾਪਤ ਕਰ ਗਿਆ। ਹੁਣ ਵਜ਼ੀਰ ਖਾਨ ਦੇ ਸਾਹਮਣੇ ਆਪਣੇ ਸੈਨਿਕਾਂ ਨੂੰ ਪਾਣੀ ਪਿਲਾਉਣ ਦੀ ਸਮੱਸਿਆ ਸੀ। ਰਸਤੇ ਵਿੱਚ ਤਾਂ ਕਿਤੇ ਪਾਣੀ ਹੈ ਹੀ ਨਹੀਂ ਸੀ। ਅੱਗੇ ਗੁਰੂ ਸਾਹਿਬ ਜਿੱਥੇ ਪਾਣੀ ਸੀ, ਉੱਥੇ ਸਤਿਗੁਰਾਂ ਦਾ ਕਬਜ਼ਾ ਸੀ। ਉਸ ਢਾਬ ਦੇ ਉੱਪਰ ਸਤਿਗੁਰੂ ਮਹਾਰਾਜ ਜੀ ਨੇ ਕਬਜ਼ਾ ਕੀਤਾ ਸੀ। ਵਜ਼ੀਰ ਖਾਨ ਨੇ ਇੱਕ ਭਾਰੀ ਹਮਲਾ ਕੀਤਾ, ਪਰ ਦੂਜੇ ਪਾਸੇ ਗੁਰੂ ਸਾਹਿਬ ਜੀ ਦੇ ਸੈਨਿਕਾਂ ਨੇ ਉਹਨਾਂ ਨੂੰ ਤੀਰਾਂ ਦੇ ਨਾਲ ਹੀ ਪਰਾਸਤ ਕਰ ਦਿੱਤਾ। ਮੁਗਲ ਫੌਜਾਂ ਬਿਨਾਂ ਪਾਣੀ ਦੇ ਫਿਰ ਹਮਲਾ ਕਰਨ ਦੇ ਸਾਹਸ ਵਿੱਚ ਨਹੀਂ ਸੀ। ਉਹਨਾਂ ਦੀ ਹਿੰਮਤ ਖਤਮ ਹੋ ਚੁੱਕੀ ਸੀ। ਉਹ ਹੁਣ ਪਾਣੀ ਦੀ ਭਾਲ ਵਿੱਚ ਸਨ। ਉਹਨਾਂ ਨੂੰ ਲੱਗ ਰਿਹਾ ਸੀ ਕਿ ਜੇਕਰ ਹੁਣ ਉਹਨਾਂ ਨੂੰ ਪਾਣੀ ਨਾ ਮਿਲਿਆ ਤਾਂ ਉਹ ਲੜਨ ਦੀ ਬਜਾਏ ਪਿਆਸੇ ਮਰ ਜਾਣਗੇ, ਉਹਨਾਂ ਨੇ ਦਮ ਤੋੜ ਦੇਣਾ ਹੈ। ਕਿਉਂਕਿ ਗੁਰੂ ਸਾਹਿਬ ਜੀ ਸ਼ਕਤੀ ਉਹਨਾਂ ਦਾ, ਗੁਰੂ ਸਾਹਿਬ ਦੀ ਸ਼ਕਤੀ, ਗੁਰੂ ਸਾਹਿਬ ਦੇ ਯੋਧੇ ਉਹਨਾਂ ਦਾ ਜਿਹੜਾ ਹੌਸਲਾ ਸੀ ਉਹਨਾਂ ਨੂੰ ਪਸਤ ਕਰ ਰਹੇ ਸਨ। ਜਲਦੀ ਹੀ ਵਜ਼ੀਰ ਖਾਨ ਨੇ ਫੈਸਲਾ ਲਿਆ ਕਿ ਉਹ ਵਾਪਸ ਪਰਤ ਗਿਆ। ਇਸ ਵਿੱਚ ਕੁਝ ਕੁ ਦੇਰੀ ਤੋਂ ਹੀ ਸਤਿਗੁਰੂ ਮਹਾਰਾਜ ਜੀ ਨੂੰ ਜਦੋਂ ਪਤਾ ਲੱਗਿਆ ਕਿ ਫੌਜਾਂ ਪਿੱਛੇ ਹਟੀਆਂ ਨੇ, ਵਜ਼ੀਰ ਖਾਨ ਜਲਦੀ ਹੀ ਆਪਣੀ ਫੌਜ ਲੈ ਕੇ ਵਾਪਸ ਪਰਤ ਗਏ ਹੈ ਤੇ ਮੈਦਾਨ ਖਾਲੀ ਹੋ ਗਏ ਹੈ, ਤੇ ਗੁਰੂ ਸਾਹਿਬ ਜੀ ਆਪਣੇ ਸੇਵਕਾਂ ਦੇ ਨਾਲ, ਸਿੰਘਾਂ ਦੇ ਨਾਲ ਉਸ ਰਣ ਖੇਤਰ ਦੇ ਵਿੱਚ ਆਏ ਨੇ, ਜਿੱਥੇ ਉਹ 40 ਸਿੰਘ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਨ, ਉੱਥੇ ਆਏ ਨੇ। ਸਤਿਗੁਰੂ ਮਹਾਰਾਜ ਜੀ ਆ ਕੇ ਉਹਨਾਂ ਸਿੰਘਾਂ ਦੇ ਵੱਲ ਨਾਲੇ ਵੇਖਦੇ ਨੇ, ਕਦਮ ਪੁੱਟਦੇ ਨੇ। ਜਿੰਨੀਆਂ ਕਦਮਾਂ ਅੱਗੇ ਵੱਧ ਕੇ ਕੋਈ ਸਿੰਘ ਲੜਿਆ, ਸਤਿਗੁਰੂ ਮਹਾਰਾਜ ਜੀ ਵਰ ਦੇ ਰਹੇ ਨੇ, ਇਹ ਮੇਰਾ 5000 ਹੀ ਖਾਲਸਾ। ਜਿਹੜਾ 10 ਕਦਮਾਂ ਅੱਗੇ ਵੱਧ ਕੇ ਲੜਿਆ, ਸਤਿਗੁਰੂ ਮਹਾਰਾਜ ਜੀ ਕਹਿ ਰਹੇ ਨੇ ਮੇਰਾ 10,000 ਹੀ ਖਾਲਸਾ, ਮੇਰਾ 20,000 ਹੀ ਖਾਲਸਾ। ਸਤਿਗੁਰੂ ਮਹਾਰਾਜ ਜੀ ਵਰ ਦੇ ਰਹੇ ਨੇ। ਉਹਨਾਂ ਸਿੰਘਾਂ ਦੀ ਵੀਰਗਤੀ ਨੂੰ ਸਤਿਗੁਰੂ ਮਹਾਰਾਜ ਜੀ ਆਪਣੇ ਵਰ ਦੇ ਰਹੇ ਨੇ। ਲਗਭਗ ਸਾਰੇ ਸਿੰਘ ਵੀਰਗਤੀ ਪਾ ਚੁੱਕੇ ਸਨ, ਪਰ ਉਹਨਾਂ ਦਾ ਮੁਖੀ ਭਾਈ ਮਹਾਂ ਸਿੰਘ ਅਜੇ ਜਿਉਂਦਾ ਹੈ। ਸਵਾਸ ਹੌਲੀ ਹੌਲੀ ਚੱਲ ਰਹੇ ਨੇ। ਜਦੋਂ ਗੁਰੂ ਸਾਹਿਬ ਜੀ ਨੇ ਉਹਨੂੰ ਵੇਖਿਆ ਤੇ ਪਾਣੀ ਦੇ ਵਿੱਚ ਕੁਝ ਮੂੰਹ ਦੇ ਵਿੱਚ ਕੁਝ ਪਾਣੀ ਪਾਇਆ ਤੇ ਸਤਿਗੁਰੂ ਮਹਾਰਾਜ ਜੀ ਨੇ ਉਹਦਾ ਸੀਸ ਆਪਣੀ ਗੋਦ ਵਿੱਚ ਰੱਖਿਆ ਹੈ।
ਤੇ ਜਦੋਂ ਉਹਦਾ ਸੀਸ ਸਤਿਗੁਰੂ ਮਹਾਰਾਜ ਜੀ ਨੇ ਗੋਦ ਵਿੱਚ ਰੱਖਿਆ ਤੇ ਜਲ ਛਕਾਇਆ, ਤੇ ਸਤਿਗੁਰੂ ਮਹਾਰਾਜ ਜੀ ਦੀ ਗੋਦ ਵਿੱਚ ਆਪਣਾ ਸਿਰ ਵੇਖ ਕੇ ਭਾਈ ਮਹਾਂ ਸਿੰਘ ਬੜਾ ਖੁਸ਼ ਹੋਇਆ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਕਰਨ ਲੱਗੇ ਹੈ। ਆਵਾਜ਼ ਨਹੀਂ ਨਿਕਲ ਰਹੀ, ਫੱਟ ਬੜੇ ਲੱਗੇ ਨੇ ਸਰੀਰ ਦੇ ਉੱਪਰ। ਸਤਿਗੁਰੂ ਮਹਾਰਾਜ ਜੀ ਪੁੱਛਦੇ ਨੇ, ਭਾਈ ਮਹਾਂ ਸਿੰਘਾ, ਤੈਨੂੰ ਭਾਈ ਠੀਕ ਕਰਵਾ ਦਈਏ, ਤੈਨੂੰ ਕੋਈ ਨਾ ਕੋਈ ਕਿਸੇ ਵੈਦ ਦੇ ਕੋਲੋਂ ਤੇਰਾ ਇਲਾਜ ਕਰਵਾ ਦਿੰਦੇ ਹਾਂ, ਤੈਨੂੰ ਠੀਕ ਕਰਵਾ ਦਿੰਦੇ ਹਾਂ। ਤੇ ਸਤਿਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦਾ, ਮਹਾਰਾਜ ਜੀ ਮੈਨੂੰ ਹੁਣ ਕੁਝ ਨਹੀਂ ਚਾਹੀਦਾ, ਕਿਰਪਾ ਕਰੋ ਸਾਨੂੰ ਮਾਫ ਕਰ ਦਿਓ। ਅਸੀਂ 40 ਸਿੰਘ ਜਿਹੜੇ ਤੁਹਾਨੂੰ ਵਿਦਾਵਾ ਲਿਖ ਕੇ ਦੇ ਆਏ ਸਾਂ, ਸਾਨੂੰ 40 ਸਿੰਘਾਂ ਨੂੰ ਕਿਰਪਾ ਕਰੋ ਸਾਨੂੰ ਮਾਫ ਕਰ ਦਿਓ। ਜਿਹੜਾ ਵਿਦਾਵਾ ਲਿਖਿਆ ਸੀ ਕਿਰਪਾ ਕਰੋ ਉਹ ਵਿਦਾਵਾ ਪਾੜ ਦਿਓ। ਜਦੋਂ ਇੰਨੀ ਗੱਲ ਭਾਈ ਮਹਾਂ ਸਿੰਘ ਨੇ ਆਖੀ ਤਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਭਾਈ ਮਹਾਂ ਸਿੰਘ ਨੂੰ ਆਖਣ ਲੱਗੇ ਨੇ, ਭਾਈ ਮਹਾਂ ਸਿੰਘਾ, ਤੈਨੂੰ ਪਤਾ ਹੈ ਭਾਈ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆਂ ਕਿੰਨਾ ਸਮਾਂ ਹੋ ਗਿਆ ਹੈ। ਅਨੰਦਪੁਰ ਸਾਹਿਬ ਦੀ ਭਾਈ ਕੋਈ ਵੀ ਚੀਜ਼ ਮੇਰੇ ਕੋਲ ਅੱਜ ਨਹੀਂ। ਉਹ ਭਾਈ ਤਿਆਗ ਪੱਤਰ ਜਿਹੜਾ ਤੁਸੀਂ ਵਿਦਾਵਾ ਲਿਖ ਕੇ ਦੇ ਆਏ ਸੀ, ਉਹ ਭਾਈ ਮੇਰੇ ਕੋਲ ਕਿੱਥੇ ਹੋਣਾ ਹੈ? ਮੈਂ ਅਨੰਦਪੁਰ ਸਾਹਿਬ ਦੀ ਚੀਜ਼ ਆਪਣੇ ਕੋਲ ਭਾਈ ਕੋਈ ਨਹੀਂ ਰੱਖੀ, ਸਭ ਕੁਝ ਛੱਡ ਦਿੱਤਾ, ਸਭ ਕੁਝ ਤਿਆਗ ਦਿੱਤਾ ਹੈ, ਤੇ ਮੇਰੇ ਕੋਲ ਭਾਈ ਵਿਦਾਵਾ ਹੁਣ ਕਿੱਥੇ ਹੈ? ਤੇ ਸਤਿਗੁਰੂ ਮਹਾਰਾਜ ਜੀ ਨੂੰ ਆਖਣ ਲੱਗੇ ਭਾਈ ਮਹਾਂ ਸਿੰਘ ਕਿ ਮਹਾਰਾਜ ਜੀ ਤੁਸੀਂ ਸਭ ਕੁਝ ਤਿਆਗ ਸਕਦੇ ਹੋ, ਸਭ ਕੁਝ ਛੱਡ ਸਕਦੇ ਹੋ, ਪਰ ਉਹ ਸਿੱਖ ਤੇ ਗੁਰੂ ਦਾ ਇੱਕ ਵਿਦਾਵਾ ਹੈ, ਉਹਨੂੰ ਤੁਸੀਂ ਨਹੀਂ ਭੁੱਲ ਸਕਦੇ। ਕਿਰਪਾ ਕਰੋ ਸਾਨੂੰ ਮਾਫ ਕਰ ਦਿਓ, ਜਿਹੜਾ ਵਿਦਾਵਾ ਹੈ ਵਿਦਾਵਾ ਪਾੜ ਦਿਓ। ਕਿਰਪਾ ਕਰੋ ਸਾਨੂੰ ਸਾਡੀਆਂ ਭੁੱਲਾਂ ਨੂੰ ਨਾ ਚਿਤਾਰੋ, ਕਿਰਪਾ ਕਰੋ ਸਾਨੂੰ ਮਾਫ ਕਰ ਦਿਓ, ਸਾਡਾ ਵਿਦਾਵਾ ਪਾੜੋ। ਤੇ ਸਤਿਗੁਰੂ ਮਹਾਰਾਜ ਜੀ ਨੇ ਉਸੇ ਸਮੇਂ ਉਹਨਾਂ ਦੀ ਭੁੱਲ ਨੂੰ ਬਖਸ਼ਦਿਆਂ ਹੋਇਆਂ ਆਪਣੇ ਕਮਰ ਕਸੇ ਦੇ ਵਿੱਚੋਂ ਵਿਦਾਵਾ ਕੱਢਿਆ ਹੈ। ਭਾਈ ਮਹਾਂ ਸਿੰਘ ਦੇ ਸਾਹਮਣੇ ਉਹ ਵਿਦਾਵਾ ਸੀ ਜਿਹੜਾ ਤਿਆਗ ਪੱਤਰ ਉਹ ਪਾੜ ਦਿੱਤਾ ਹੈ। ਉਹ ਪਾੜ ਕੇ ਸਤਿਗੁਰੂ ਮਹਾਰਾਜ ਜੀ ਨੇ ਭਾਈ ਮਹਾਂ ਸਿੰਘ ਨੂੰ ਆਪਣੇ ਗਲ ਦੇ ਨਾਲ ਲਾਇਆ ਤੇ ਬੜੇ ਵਰ ਦਿੱਤੇ। ਬੜੇ ਵਰ ਸਤਿਗੁਰੂ ਮਹਾਰਾਜ ਜੀ ਦੇ ਰਹੇ ਨੇ। ਸਤਿਗੁਰੂ ਮਹਾਰਾਜ ਜੀ ਨੇ ਮਾਫੀ ਦੇ ਕੇ ਉਸ ਭਾਈ ਮਹਾਂ ਸਿੰਘ ਨੂੰ ਆਪਣੇ ਗਲ ਦੇ ਨਾਲ ਲਾਇਆ। ਤੇ ਜਿਹੜਾ ਸਿੰਘ ਉਡੀਕ ਕਰ ਰਿਹਾ ਸੀ ਕਿ ਸਤਿਗੁਰੂ ਮਹਾਰਾਜ ਜੀ ਆ ਕੇ ਸਾਨੂੰ ਬਖਸ਼ਣ ਤੇ ਬੇਦਾਵਾ ਪਾੜ ਦੇਣ, ਤੇ ਸਤਿਗੁਰੂ ਮਹਾਰਾਜ ਜੀ ਨੇ ਉਹਨੂੰ ਗਲ ਦੇ ਨਾਲ ਲਾਇਆ। ਗੁਰੂ ਸਾਹਿਬ ਜੀ ਦਾ ਹਮਦਰਦੀ ਵਾਲਾ ਸੁਭਾਅ ਵੇਖ ਕੇ ਭਾਈ ਮਹਾਂ ਸਿੰਘ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਆ ਗਏ ਨੇ। ਉਸਨੇ ਸਿਸਕੀਆਂ ਲੈਂਦੇ ਹੋਏ ਗੁਰੂ ਸਾਹਿਬ ਜੀ ਨੂੰ ਅਨੁਰੋਧ ਕੀਤਾ ਹੈ, ਜੇਕਰ ਸਾਡੇ ਸਾਰਿਆਂ ਉੱਤੇ ਸਤਿਗੁਰੂ ਮਹਾਰਾਜ ਜੀ ਦਿਆਲ ਹੋ, ਸਾਡੀ ਸਾਰਿਆਂ ਦੀ ਇੱਕ ਹੀ ਇੱਛਾ ਹੈ ਕਿ ਸਾਨੂੰ ਕਿਰਪਾ ਕਰਕੇ ਮਾਫੀ ਦਿਓ, ਸਾਨੂੰ ਸਾਰਿਆਂ ਨੂੰ ਹੀ ਮਾਫ ਕਰ ਦਿਓ। ਤੇ ਸਤਿਗੁਰੂ ਮਹਾਰਾਜ ਜੀ ਨੇ ਉਹਨਾਂ ਦੀ ਭੁੱਲ ਨੂੰ ਸਵੀਕਾਰ ਕਰਦਿਆਂ ਸਭ ਨੂੰ ਮਾਫ ਕੀਤਾ ਤੇ ਉਹ ਜਿਹੜਾ ਬੇਦਾਵਾ ਸੀ ਸਤਿਗੁਰੂ ਮਹਾਰਾਜ ਜੀ ਨੇ ਭਾਈ ਮਹਾਂ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਪਾੜ ਦਿੱਤਾ। ਤੇ ਗੁਰੂ ਸਾਹਿਬ ਜੀ ਨੇ ਅਥਾਹ ਉਦਾਰਤਾ ਦਾ ਉਦਾਹਰਨ ਦਿੰਦਿਆਂ ਹੋਇਆਂ ਉਹ ਜਿਹੜਾ ਕਮਰ ਕਸੇ ਦੇ ਵਿੱਚ ਰੱਖਿਆ ਹੋਇਆ ਉਹ ਪੱਤਰ ਸੀ, ਬੇਦਾਵਾ ਸੀ, ਸਤਿਗੁਰੂ ਮਹਾਰਾਜ ਜੀ ਨੇ ਪਾੜ ਕੇ ਉਹਨਾਂ ਨੂੰ ਮੁਕਤ ਕੀਤਾ। ਤੇ ਭਾਈ ਮਹਾਂ ਸਿੰਘ ਸਤਿਗੁਰੂ ਮਹਾਰਾਜ ਜੀ ਦੇ ਪਵਿੱਤਰ ਗੋਦ ਦੇ ਵਿੱਚ ਆਪਣੇ ਪ੍ਰਾਣ ਤਿਆਗ ਜਾਂਦੇ ਹਨ। ਮਰਦੇ ਸਮੇਂ ਸਤਿਗੁਰੂ ਮਹਾਰਾਜ ਜੀ ਨੇ ਉਸ ਦੇ ਮੂੰਹ ਤੇ ਹਲਕੀ ਜਿਹੀ ਮੁਸਕਾਨ ਦੇਖੀ ਹੈ। ਇਉਂ ਲੱਗਿਆ ਕਿ ਸਤਿਗੁਰੂ ਮਹਾਰਾਜ ਜੀ ਦਾ ਦਿਲੋਂ ਧੰਨਵਾਦ ਕਰਦਾ ਹੋਵੇ। ਜਦੋਂ ਸਾਰੇ ਸ਼ਵਾਂ ਨੂੰ ਸਤਿਗੁਰੂ ਮਹਾਰਾਜ ਜੀ ਨੇ ਵੇਖਿਆ, ਉਹਨਾਂ ਵਿੱਚ ਇੱਕ ਇਸਤਰੀ ਦਾ ਸ਼ਵ ਵੀ ਸੀ, ਜਿਹਨੇ ਪੁਰਸ਼ਾਂ ਦਾ ਪਹਿਰਾਵਾ ਪਹਿਨਿਆ ਹੋਇਆ ਹੈ। ਧਿਆਨਪੂਰਵਕ ਵੇਖਣ ਤੇ ਉਸ ਦੀ ਨਬਜ਼ ਚੱਲਦੀ ਸੀ ਤੇ ਗੁਰੂ ਸਾਹਿਬ ਜੀ ਨੇ ਤੁਰੰਤ ਉਸ ਦਾ ਉਪਚਾਰ ਕਰਵਾਇਆ ਤੇ ਉਸ ਨੂੰ ਤੰਦਰੁਸਤ ਕੀਤਾ। ਉਸ ਦਾ ਨਾਂ ਸੀ ਮਾਈ ਭਾਗੋ ਜੀ। ਜਥੇ ਨੂੰ ਮਾਫੀ ਦਿਲਵਾਉਣ ਵਾਲੀ ਉਹ ਮਾਤਾ ਭਾਗ ਕੌਰ ਗੁਰੂ ਸਾਹਿਬ ਜੀ ਦੇ ਮੂੰਹ ਬੋਲੋਂ ਸਾਰੇ ਸਮਾਚਾਰ ਜਾਣ ਕੇ ਬ੍ਰਹਮ ਗਿਆਨ ਉਸ ਮਾਤਾ ਨੇ ਪ੍ਰਦਾਨ ਕੀਤਾ ਹੈ। ਸ਼ਹੀਦਾਂ ਦੇ ਸ਼ਵਾਂ ਦੀ ਖੋਜ ਕਰਦਿਆਂ ਉਸ ਸਮੇਂ ਗੁਰੂ ਸਾਹਿਬ ਜੀ ਇਹਨਾਂ ਦੀ ਬਹਾਦਰੀ ਉੱਤੇ ਭਾਵੁਕ ਹੋ ਉੱਠੇ ਹਨ। ਉਹਨਾਂ ਹਰ ਇੱਕ ਸ਼ਹੀਦ ਦੇ ਸਿਰ ਨੂੰ ਆਪਣੀ ਗੋਦ ਵਿੱਚ ਲੈ ਕੇ ਸਤਿਗੁਰੂ ਮਹਾਰਾਜ ਜੀ ਨੇ ਵਾਰ-ਵਾਰ ਚੁੰਮਿਆ। ਸਾਰੇ ਸ਼ਹੀਦਾਂ ਦੇ ਸਿਰਾਂ ਨੂੰ ਸਤਿਗੁਰੂ ਮਹਾਰਾਜ ਜੀ ਨੇ ਵਾਰ-ਵਾਰ ਆਪਣੇ ਗੋਦ ਵਿੱਚ ਰੱਖਿਆ ਅਤੇ ਉਹਨਾਂ ਸਿਰਾਂ ਨੂੰ ਚੁੰਮਿਆ ਤੇ ਵਾਰ-ਵਾਰ ਸਭ ਨੂੰ ਵਰ ਦਿੱਤੇ ਨੇ, ਕਿਸੇ ਨੂੰ 5000 ਹੀ, ਕਿਸੇ ਨੂੰ 10,000 ਹੀ। ਸਤਿਗੁਰੂ ਮਹਾਰਾਜ ਜੀ ਨੇ ਆਪਣੇ ਯੋਧੇ ਬਣਾਇਆ, ਆਪਣੇ ਪੁੱਤਰ ਸਮਝ ਕੇ ਸਤਿਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਲਾਡ ਲਡਾਇਆ। ਜਿਸ ਜਗ੍ਹਾ ਤੇ ਇਹਨਾਂ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਜਿਹੜੇ ਬੇਦਾਵਾ ਲਿਖ ਕੇ ਦੇ ਆਏ ਸਨ, ਉਹਨਾਂ ਨੇ ਜਿਉਂਦੇ ਜੀ ਆਪਣਾ ਬੇਦਾਵਾ ਸਤਿਗੁਰਾਂ ਤੋਂ ਪੜਵਾ ਕੇ ਸਤਿਗੁਰਾਂ ਦੇ ਕੋਲੋਂ ਮਾਫੀ ਮੰਗ ਕੇ ਮੁਕਤੀ ਪ੍ਰਾਪਤ ਕੀਤੀ ਹੈ। ਅੱਜ ਉਸ ਸਥਾਨ ਦਾ ਨਾਮ ਹੈ ਮੁਕਤਸਰ ਸਾਹਿਬ, ਜਿਸ ਦਾ ਮੰਤਵ ਹੈ ਕਿ ਬੇਦਾਵੇ ਵਾਲੇ ਸਿੰਘਾਂ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ, ਆਪਣੇ ਪ੍ਰਾਣਾਂ ਦਾ ਤਿਆਗ ਕਰਕੇ ਇੱਥੇ ਮੁਕਤੀ ਪ੍ਰਾਪਤ ਕੀਤੀ ਸੀ। ਇਸੇ ਕਰਕੇ ਸਤਿਗੁਰਾਂ ਨੇ ਉਸ ਸਥਾਨ ਦਾ ਨਾਮ ਮੁਕਤਸਰ ਸਾਹਿਬ ਰੱਖਿਆ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।